ਨਵੇਂ ਜੋ ਮਾਤੀ ਚੱਲੇ ਆਏ ਮੇਰੇ ਵੀਰ ਸਲੋਲੀ ਸਲੋਲੀ ਸਪੀਡ ਸਪੀਡ ਕੋਈ ਲੋਕ ਪੰਜ ਸੱਤ ਦੇ ਰੱਖਣੇ ਆ ਹੌਲੀ ਹੌਲੀ ਨੈਕਸਟ ਬਈ ਨੈਕਸਟ ਅੱਗੇ ਚੱਲੀ ਜਾ ਮੈਂ ਸਰਵਰ ਸਿੰਘ ਪੰਦੇਰ ਕਿਸਾਨ ਮਜ਼ਦੂਰ ਬੋਲਚੇ ਦਾ ਕੋਆਰਡੀਨੇਟਰ ਬੋਲ ਰਿਹਾ ਦੇਖੋ ਪੂਰੇ ਦੇਸ਼ ਨੂੰ ਪੂਰੀ ਦੁਨੀਆ ਨੂੰ ਪੂਰੇ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦੀ ਬੇਹਦ ਖੁਸ਼ੀ ਹੋਊਗੀ ਅਸੀਂ ਕਿਹਾ ਸੀ ਵੀ ਸਾਰੇ ਕਿਸਾਨਾਂ ਮਜ਼ਦੂਰਾਂ ਦੇ ਸੰਗਠਨ ਸਾਡੇ ਨਾਲ ਆਉਣਗੇ ਮਨਜੀਤ ਸਿੰਘ ਦੀ ਰਾਏ ਬੜਾ ਵੱਡਾ ਚਿਹਰਾ ਨੇ 도ਆਬੇ ਦਾ ਉਹਨਾਂ ਅੱਜ ਮਨ ਬਣਾ ਲਿਆ ਵੀ ਜਿਹੜਾ ਅੰਦੋਲਨ ਦੋ ਫਾਰਮਾਂ ਨੇ ਸ਼ੁਰੂ ਕੀਤਾ ਸੀ ਉਹਦੇ ਵਿੱਚ ਸ਼ਾਮਲ ਹੋਵਾਂਗੇ ਤੇ ਉਹ ਕਿਸਾਨ ਮਜ਼ਦੂਰ ਮੋਰਚੇ ਵਿੱਚ ਸ਼ਾਮਲ ਹੋ ਰਹੇ ਨੇ ਤੇ ਬਰਾਬਰ ਦੀ ਲੜਾਈ ਲੜਨਗੇ ਉਹ ਤੁਹਾਨੂੰ ਰਾਏ ਸਾਹਿਬ ਦੱਸੋ। ਅਹ ਦੇਖੋ ਜਿਹੜਾ ਦੋ ਫਾਰਮਾਂ ਨੇ ਸੰਘਰਸ਼ ਸ਼ੁਰੂ ਕੀਤਾ ਸੀ ਇਹ ਸੰਘਰਸ਼ ਨੰਬਰ 2 ਇਹਨੂੰ ਕਹਿ ਲਓ ਜਾਂ ਕਿਸ ਤਰੀਕੇ ਨਾਲ ਕਹਿ ਲਓ ਸਾਡੀਆਂ ਰਹਿਨੀਆਂ ਮੰਗਾ ਤੇ ਰਹ ਕਹਿ ਲਓ ਇਦੇ ਵਿੱਚ ਅਸੀਂ ਅੱਜ ਪੂਰਨ ਤੌਰ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਜਿਹੜੀ ਆ ਉਹ ਪੂਰਨ ਤੌਰ ਤੇ ਸ਼ਾਮਲ ਹੋ ਰਹੀ ਹੈ ਔਰ ਸਾਡੇ ਨਾਲ ਹੋਰ ਜਥੇਬੰਦੀਆਂ ਵੀ ਸ਼ਾਮਲ ਹੋਣਗੀਆਂ ਥੋੜੀ ਦੇਰ ਚਾਹੂਂ ਕਿ ਆ ਔਰ ਇਹ ਜਿਹੜੀ ਕਤਾਰ ਹੈ ਹੋਰ ਲੰਬੀ ਹੁੰਦੀ ਜਾਏਗੀ ਔਰ ਇਹ ਭਾਰਤ ਸਰਕਾਰ ਨੂੰ ਜਿਹੜਾ ਪਹਿਲਾਂ ਪਿੱਛੇ ਸੰਘਰਸ਼ ਹੋਇਆ ਉਹ ਤੋਂ ਵੀ ਵੱਡਾ ਹੋਗਾ ਇੱਕ ਕਾਫਲਾ ਤੋਂ ਵੀ ਵੱਡਾ ਹੋਏਗਾ ਮੈਂ ਸਰਵਰ ਸਿੰਘ ਪੰਦੇਰ ਕਿਸਾਨ ਮਜ਼ਦੂਰ ਮੋਰਚੇ ਦਾ ਕੋਆਰਡੀਨੇਟਰ ਬੋਲ ਰਿਹਾ ਹਾਂ ਦੇਖੋ ਪੂਰੇ ਦੇਸ਼ ਨੂੰ ਪੂਰੀ ਦੁਨੀਆ ਨੂੰ ਪੂਰੇ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦੀ ਬੇਹਦ ਖੁਸ਼ੀ ਹੋਊਗੀ ਅਸੀਂ ਕਿਹਾ ਸੀ ਵੀ ਸਾਰੇ ਕਿਸਾਨਾਂ ਮਜ਼ਦੂਰਾਂ ਦੇ ਸੰਗਠਨ ਸਾਡੇ ਨਾਲ ਆਉਣਗੇ ਮਨਜੀਤ ਸਿੰਘ ਜੀ ਰਾਏ ਬੜਾ ਵੱਡਾ ਚਿਹਰਾ ਨੇ 도ਆਬੇ ਦਾ ਉਹਨਾਂ ਅੱਜ ਮਨ ਬਣਾ ਲਿਆ ਵੀ ਜਿਹੜਾ ਅੰਦੋਲਨ ਦੋ ਫੋਰਮਾਂ ਨੇ ਸ਼ੁਰੂ ਕੀਤਾ ਸੀ ਉਹਦੇ ਵਿੱਚ ਸ਼ਾਮਲ ਹੋਵਾਂਗੇ ਤੇ ਉਹ ਕਿਸਾਨ ਮਜ਼ਦੂਰ ਮੋਰਚੇ ਵਿੱਚ ਸ਼ਾਮਲ ਹੋ ਰਹੇ ਨੇ ਤੇ ਬਰਾਬਰ ਦੀ ਲੜਾਈ ਲੜਨਗੇ ਹੁਣ ਤੁਹਾਨੂੰ ਰਾਏ ਸਾਹਿਬ ਦੱਸੋ ਅਹ ਦੇਖੋ ਜਿਹੜਾ ਦੋ ਫਾਰਮਾਂ ਨੇ ਸੰਘਰਸ਼ ਸ਼ੁਰੂ ਕੀਤਾ ਸ ਇਹ ਸੰਘਰਸ਼ ਨੰਬਰ 2 ਇਹਨੂੰ ਕਹਿ ਲਓ ਜਾਂ ਕਿਸ ਤਰੀਕੇ ਨਾਲ ਕਹਿ ਲਓ ਸਾਡੀਆਂ ਰਹਿਨੀਆਂ ਮੰਗਾ ਤੇ ਰਹਿ ਕਹਿ ਲਓ ਇਹਦੇ ਵਿੱਚ ਅਸੀਂ ਅੱਜ ਪੂਰਨ ਤੌਰ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਜਿਹੜੀ ਆ ਉਹ ਪੂਰਨ ਤੌਰ ਤੇ ਸ਼ਾਮਿਲ ਹੋ ਰਹੀ ਆ ਔਰ ਸਾਡੇ ਨਾਲ ਹੋਰ ਜਥੇਬੰਦੀਆਂ ਵੀ ਸ਼ਾਮਿਲ ਹੋਣਗੀਆਂ ਥੋੜੀ ਦੇਰ ਚਾਹੂੰ ਕਿ ਆ ਔਰ ਇਹ ਜਿਹੜੀ ਕਤਾਰ ਹੈ ਹੋਰ ਲੰਬੀ ਹੁੰਦੀ ਜਾਏਗੀ ਔਰ ਇਹ ਭਾਰਤ ਸਰਕਾਰ ਨੂੰ